ਜੈ ਹਿੰਦ ਸਾਥੀਓ, ਮੈਂ ਨਈਮ ਖਾਨ ਐਡਵੋਕੇਟ। ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਦੋ ਦਿਨ ਤੋਂ ਜਲੰਧਰ ਸ਼ਹਿਰ ਦੇ ਵਿੱਚ ਬੀਜੇਪੀ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੱਲ ਜਿਸ ਤਰੀਕੇ ਨਾਲ ਅਸੀਂ ਸੱਚਾਈ ਜਲੰਧਰ ਵਾਸੀਆਂ ਅਤੇ ਪੰਜਾਬ ਵਾਸੀਆਂ ਦੇ ਸਾਹਮਣੇ ਲਿਆਂਦੀ ਹੈ, ਇੱਕ ਗੱਲ ਸਾਫ਼ ਹੋ ਗਈ ਹੈ ਕਿ ਬੀਜੇਪੀ ਦੀ ਜੋ ਨਫ਼ਰਤ ਦੀ ਸਿਆਸਤ ਹੈ, ਜੋ ਬਿਹਾਰ, ਬੰਗਾਲ, ਯੂਪੀ ਦੇ ਵਿੱਚ ਉਹ ਚਲਾ ਰਹੇ ਆ, ਉਹ ਸਿਆਸਤ ਆਪਣੀ ਨਫ਼ਰਤ ਦੀ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ thanks ਕਰ ਰਿਹਾ ਕਿ ਜਦੋਂ ਸੱਚਾਈ ਮੀਡੀਆ ਨੇ, ਖਾਸ ਤੌਰ ਤੇ ਸਾਰਾ ਮੀਡੀਆ, ਜਿਨ੍ਹਾਂ ਮੀਡੀਆ ਦੇ ਲੋਕਾਂ ਨੇ ਸੱਚਾਈ ਨੂੰ ਕੱਲ ਸਾਹਮਣੇ ਲੈ ਕੇ ਆਂਦਾ ਔਰ ਬੀਜੇਪੀ ਨੂੰ ਐਕਸਪੋਜ਼ ਕੀਤਾ ਹੈ, ਐਕਸਪੋਜ਼ ਕਰਨ ਤੋਂ ਬਾਅਦ ਉਹੀ ਬੀਜੇਪੀ ਵਾਲੇ ਜਿਹੜੇ ਰਿਪੋਰਟਰ ਸਾਹਿਬਾਨਾਂ ਨੇ ਪਰਸੋਂ ਬੀਜੇਪੀ ਦੇ ਹੱਕ 'ਚ ਖਬਰਾਂ ਚਲਾਈਆਂ ਸੀਗੀਆਂ, ਕੱਲ ਉਹਨਾਂ ਨਾਲ ਸੱਚਾਈ ਦਿਖਾਉਣ ਤੋਂ ਬਾਅਦ ਲੜਦੇ ਨਜ਼ਰ ਆਏ ਆ। ਇਹਦੇ ਮੇਰੇ ਕੋਲ ਅ, ਜਿਹੜੀਆਂ ਵੀਡੀਓਜ਼ ਵੀ ਹੈਗੀਆਂ। ਅਸੀਂ ਇਸ ਸਾਰੀਆਂ ਚੀਜ਼ਾਂ 'ਚ ਨਹੀਂ ਜਾ ਰਹੇ ਆ। ਜੋ ਪੁਲਿਸ ਨੇ ਵਧੀਕੀ ਕੀਤੀ ਹੈ, ਪੁਲਿਸ ਕੋਲ ਐਵੀਡੈਂਸ ਹੈਗੇ ਆ, ਪੁਲਿਸ ਨੂੰ ਅਸੀਂ ਦਰਖਾਸਤ ਦਿੱਤੀ ਹੋਈ ਹੈ। ਪੁਲਿਸ ਨੇ ਸੱਚਾਈ ਜਾਣਦੇ ਹੋਏ ਵੀ, ਪੁਲਿਸ ਸਾਹਮਣੇ ਮੌਜੂਦ ਸੀ, ਪੁਲਿਸ ਦੀ ਹਾਜ਼ਰੀ 'ਚ ਸਾਰਾ ਕੁਝ ਹੋਇਆ ਹੈ, ਉਸ ਤੋਂ ਬਾਅਦ ਵੀ ਪੁਲਿਸ ਨੇ ਸਾਡੇ ਖਿਲਾਫ ਇੱਕ ਮੁਕੱਦਮਾ ਦਰਜ ਕਰ ਦਿੱਤਾ ਹੈ। ਇਹ ਜਿਹੜਾ ਸਵਾਲੀਆ ਨਿਸ਼ਾਨ ਹੈ, ਪੁਲਿਸ ਅਤੇ ਬੀਜੇਪੀ ਦਾ ਜਿਹੜਾ ਰਿਲੇਸ਼ਨ ਹੈ ਉਹ ਕਿਸ ਤਰੀਕੇ ਦਾ ਹੈ? ਪੁਲਿਸ ਕਿਆ ਬੀਜੇਪੀ ਦੇ ਕੇ ਇਸ਼ਾਰੇ ਤੇ ਕੰਮ ਕਰ ਰਹੀ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ? ਇੱਕ ਬੜਾ ਵੱਡਾ ਮੈਸੇਜ ਜਿਹੜਾ ਪੁਲਿਸ ਨੇ ਇਹ ਦੇ ਦਿੱਤਾ ਹੈ ਪੰਜਾਬ ਗਵਰਨਮੈਂਟ ਨੂੰ ਕਿ ਅਸੀਂ ਤੁਹਾਡੇ ਅੰਡਰ ਕੰਮ ਨਹੀਂ ਕਰ ਰਹੇ, ਅਸੀਂ ਬੀਜੇਪੀ ਦੇ ਅੰਡਰ ਕੰਮ ਕਰ ਰਹੇ ਹਾਂ, ਤਾਂ ਜੋ ਸਾਡੇ ਤੇ ਜਿਹੜੀ ਐਫ ਆਈ ਆਰ ਕੀਤੀ ਹੈ। ਅਸੀਂ ਸਾਰੇ ਅੱਜ ਬੈਠੇ ਸੀ ਇੱਥੇ, ਸਾਰੇ ਜਥੇਬੰਦੀਆਂ ਦੇ ਲੋਕ ਸਾਡੇ ਕੋਲ ਆਏ ਸੀਗੇ। ਅਸੀਂ ਇੱਕ ਮੀਟਿੰਗ ਕੀਤੀ ਹੈ। ਪੰਜਾਬ ਦੇ ਜਿੰਨੇ ਵੀ ਅਮਨ ਪਸੰਦ ਲੋਕ ਆ, ਜਿਹੜੇ ਸੈਕੂਲਰ ਲੋਕ ਆ, ਚਾਹੇ ਉਹ ਕਿਸੇ ਵੀ ਭਾਈਚਾਰੇ ਤੋਂ ਨੇ, ਹਿੰਦੂ ਭਾਈਚਾਰੇ ਤੋਂ ਨੇ, ਸਿੱਖ ਭਾਈਚਾਰੇ ਤੋਂ ਨੇ, ਦਲਿਤ ਭਾਈਚਾਰੇ ਤੋਂ ਨੇ, ਐਸਸੀ, ਬੀਸੀ, ਓਬੀਸੀ ਔਰ ਮੁਸਲਮਾਨ ਸਮਾਜ, ਸਾਰਿਆਂ ਦੇ ਟੈਲੀਫੋਨ ਕਾਲਸ ਵੀ ਆਈਆਂ, ਸਾਰੇ ਮਿਲੇ ਵੀ ਹੈ ਤੇ ਇੱਕੋ ਇੱਕ ਗੱਲ ਕਰ ਰਹੇ ਆ ਕਿ ਜਿਹੜੀ ਬੀਜੇਪੀ ਨੇ ਇਹ ਇੱਕ ਪਲੈਨਿੰਗ ਦੇ ਤਹਿਤ ਇਹ ਸਾਰਾ ਕੁਝ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਵਾਸਤੇ ਆਪਾਂ ਇੱਕ ਜਿਹੜੀ ਹੈ ਮੀਟਿੰਗ ਸਾਨੂੰ ਕਰਨੀ ਚਾਹੀਦੀ ਸਾਰੇ ਸਮਾਜ ਦੇ ਲੋਕਾਂ ਨੂੰ ਮਿਲ ਕੇ, ਤਾਂ ਜੋ ਅਸੀਂ ਸ਼ਹਿਰ ਦਾ ਅਤੇ ਪੰਜਾਬ ਦਾ ਜਿਹੜਾ ਮਾਹੌਲ ਬੀਜੇਪੀ ਖਰਾਬ ਕਰਨਾ ਚਾਹੁੰਦੀ ਹੈ ਉਹ ਨਾ ਹੋ ਨਾ ਹੋਵੇ, ਨਾ ਹੋਣ ਦਈਏ। ਇਹਦੇ ਵਾਸਤੇ ਅਸੀਂ ਮੀਟਿੰਗ ਦੇ ਵਿੱਚ ਇੱਕ ਮਤਾ ਜਿਹੜਾ ਪਾਸ ਕੀਤਾ ਹੈ ਅੱਜ, ਉਹ ਇਹ ਹੈ ਕਿ ਕੱਲ ਮਹਾਰਿਸ਼ੀ ਭਗਵਾਨ ਮਹਾਰਿਸ਼ੀ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਹੈ, ਪਰਸੋਂ ਜਯੰਤੀ ਹੈਗੀ ਹੈ, ਕਿਉਂਕਿ ਅਸੀਂ ਸਾਰੇ ਭਾਈਚਾਰਕ ਸਾਂਝ ਸਾਡੀ ਪੰਜਾਬ ਦੀ ਇੰਨੀ ਹੈ, ਅਸੀਂ ਸਾਰੇ ਫੈਸਟੀਵਲ, ਚਾਹੇ ਅਹ, ਕੋਈ ਜਯੰਤੀ ਹੋਵੇ, ਚਾਹੇ ਈਦ, ਬਕਰਾ ਈਦ, ਆਪਾਂ ਸਾਰੇ ਗੁਰਪੁਰਬ ਆਪਾਂ ਇਕੱਠੇ ਹੋ ਕੇ ਮਨਾਉਂਦੇ ਆ, ਹੋਲੀ, ਦੀਵਾਲੀ। ਕੱਲ ਅਸੀਂ ਜਿਹੜੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੁੰਦੇ ਹਾਂ ਹਰ ਸਾਲ, ਕੱਲ ਵੀ ਹੋਣਾ ਹੈ, ਪਰਸੋਂ ਜਯੰਤੀ ਦੇ ਵਿੱਚ ਸ਼ਾਮਲ ਹੋਣਾ ਹੈ। ਆਹ ਦੋ ਦਿਨ ਤੋਂ ਬਾਅਦ ਇੱਕ ਜਿਹੜੀ ਮੀਟਿੰਗ ਅੱਠ ਤਰੀਕ ਨੂੰ, ਮੈਂ ਦੁਬਾਰਾ ਤੋਂ ਇੱਕ ਰਿਪੀਟ ਕਰ ਰਿਹਾ, ਇੱਕ ਮੀਟਿੰਗ ਅੱਠ ਤਰੀਕ ਨੂੰ ਬਾਰਾਂ ਵਜੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ, ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਰਹੇ ਆ, ਜੋ ਪੰਜਾਬ ਅਤੇ ਜਲੰਧਰ ਦਾ ਮਾਹੌਲ ਜਿਹੜਾ ਆ ਉਹਨੂੰ ਖਰਾਬ ਹੋਣ ਹੋਣ ਨਹੀਂ ਦੇਣਾ ਚਾਹੁੰਦੇ ਆ, ਉਹਨੂੰ ਬਚਾਉਣਾ ਚਾਹੁੰਦੇ ਆ, ਤੇ ਬੀਜੇਪੀ ਦੇ ਖਿਲਾਫ ਜੋ ਬੀਜੇਪੀ ਨੇ ਸਿਆਸਤ ਕੀਤੀ ਹੈ ਉਸ ਦੇ ਖਿਲਾਫ ਜਿਹੜਾ ਹੈ ਅੱਠ ਤਰੀਕ ਨੂੰ ਬਾਰਾਂ ਵਜੇ ਜੋ ਸਾਰੇ ਸਮਾਜ ਦੇ ਲੋਕ ਇੱਕ ਮਤਾ ਪਾਸ ਕਰਨਗੇ, ਉਸ ਤੋਂ ਬਾਅਦ ਉਹਦੇ ਤੇ ਕੰਮ ਕੀਤਾ ਜਾਊਗਾ। ਪਰ ਦੋ ਦਿਨ ਦਾ ਪੁਲਿਸ ਨੂੰ ਵੀ ਅਲਟੀਮੇਟਮ ਅਸੀਂ ਦੇ ਰਹੇ ਹਾਂ, ਅੱਜ ਦੋ ਦਿਨ ਦਾ ਅਲਟੀਮੇਟਮ ਦੇ ਰਹੇ ਹਾਂ ਪੁਲਿਸ ਅਧਿਕਾਰੀ, ਕਿਉਂਕਿ ਅਸੀਂ ਅਧਿਕਾਰੀਆਂ ਨੂੰ, ਸੀਨੀਅਰ ਅਧਿਕਾਰੀ ਸੀਪੀ ਦੇ ਆਫਿਸ 'ਚ ਅਸੀਂ ਬੈਠੇ ਹੋਏ ਹਾਂ, ਡੀਸੀਪੀ ਨਰੇਸ਼ ਡੋਗਰਾ ਜੀ, ਮੈਂ ਨਾਮ ਲੈ ਕੇ ਬੋਲੂੰਗਾ, ਜੈਨ ਮੈਡਮ ਜਿਹੜੇ ਐਸਪੀ, ਐਸਐਚਓ, ਡੀਐਸਪੀ ਅਮਨਦੀਪ, ਸਾਰੇ ਮੌਕੇ ਤੇ ਮੌਜੂਦ। ਉਸ ਤੋਂ ਬਾਅਦ ਵੀ ਤੁਸੀਂ ਜਿਹੜਾ ਹੈ ਮੁਸਲਮਾਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ। ਪਤਾ ਵੀ ਹੈ ਕਿ ਉਹ ਜਿਹੜਾ ਬੰਦਾ ਸ਼ਖਸ ਜਿਹੜਾ ਆਇਆ ਸੀ ਉਹ ਪ੍ਰੀ ਪਲੈਨਿੰਗ ਦੇ ਤਹਿਤ ਆਇਆ ਸੀ, ਉਹਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸੱਚਾਈ ਸਮਾਜ ਦੇ ਸਾਹਮਣੇ ਲਿਆ ਦਿੱਤੀ ਹੈ, ਹੁਣ ਸਮਾਜ ਫੈਸਲਾ ਕਰੂਗਾ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਦੀ ਗੰਦੀ ਸਿਆਸਤ ਨਾਲ ਨਿਪਟਣਾ ਹੈ। ਮੈਂ ਗੁਜ਼ਾਰਿਸ਼ ਕਰੂੰਗਾ ਸਾਡੇ ਅਯੂਬ ਖਾਨ ਜੀ, ਇਹ ਵੀ ਆਪਣੀ ਗੱਲ ਦੋ ਮਿੰਟ ਰੱਖਣਗੇ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਤਫਸੀਲ ਦੇ ਨਾਲ ਜਿਹੜੀ ਕਿ ਗੱਲ ਸਾਡੇ ਐਡਵੋਕੇਟ ਨਈਮ ਖਾਨ ਸਾਹਿਬ ਨੇ ਰੱਖ ਦਿੱਤੀ ਹੈ। ਗੱਲ ਇਹ ਹੈਗੀ ਆ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ। ਉਹਨਾਂ ਨੇ ਬੀਜੇਪੀ ਦੇ ਧਰਨੇ ਦੇ ਪ੍ਰੈਸ਼ਰ ਵਿੱਚ ਆ ਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਉੱਪਰ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰ ਦਿੱਤਾ, ਜੋ ਸਾਨੂੰ ਪਤਾ ਚੱਲਦਾ ਹੈ। ਗੱਲ ਇਹ ਸੀ, ਜਿਹੜਾ ਬੰਦਾ, ਜਿਸ ਬੰਦੇ ਨੇ ਕਿਹਾ ਕਿ ਮੈਨੂੰ ਜੈ ਸ਼੍ਰੀ ਰਾਮ ਕਹਿਣ ਤੇ ਮੈਨੂੰ ਕੁੱਟਿਆ ਗਿਆ ਤੇ ਜ਼ਬਰਦਸਤੀ ਅੱਲਾਹੁ ਅਕਬਰ ਦੇ ਨਾਰੇ ਲਗਵਾਏ ਗਏ, ਜਿਹੜੀ ਆਪਣਾ ਪੱਖ ਅਸੀਂ ਰੱਖਿਆ ਤੁਹਾਡੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ, ਮੀਡੀਆ ਭਾਈਚਾਰੇ ਨੂੰ ਜਿਹੜੀ ਕਿ ਅਸੀਂ ਆਪਣੀ ਜਿਹੜੀ ਕੀ ਆ ਵੀਡੀਓ ਕਲਿੱਪ ਦਿੱਤੀ, ਬੰਦਾ ਖੁਦ ਜੈ ਸ਼੍ਰੀ ਰਾਮ ਦੇ ਨਾਰੇ ਲਾਏ ਤੇ ਅੱਗੇ ਨਾਰੇ ਤੋਂ ਬਾਅਦ ਉਹ ਰੁਕ ਗਿਆ। ਇੱਥੋਂ ਕੀ ਪਤਾ ਲੱਗਦਾ, ਨਾ ਤਾਂ ਇਹਨੂੰ ਕਿਸੇ ਨੇ ਅੱਲਾਹੁ ਅਕਬਰ ਦੇ ਨਾਰੇ ਲਾਉਣ ਵਾਸਤੇ ਕਿਹਾ, ਨਾ ਕਿਸੇ ਨੇ ਰੋਕਿਆ। ਇਹ ਸਾਫ਼ ਸ਼ਬਦਾਂ ਦੇ ਵਿੱਚ ਗੱਲ ਸਪਸ਼ਟ ਹੋ ਗਈ। ਪੁਲਿਸ ਤੇ ਪ੍ਰਸ਼ਾਸਨ ਤੇ ਕਿਹੜਾ ਦਬਾਅ ਆ ਕਿ ਜਿਹੜਾ ਸੱਚਾਈ ਜਾਣਨ ਦੇ ਬਾਵਜੂਦ ਵੀ ਜਿਹੜਾ ਕਿ ਮਾਹੌਲ ਦੰਗੇ ਭੜਕਾਉਣ ਜਿਹੜਾ ਬੰਦਾ ਆਇਆ ਸੀ ਮੈਣੀ, ਉਹਦੇ ਉੱਪਰ ਪਰਚਾ ਦਰਜ ਕਰਨ ਦੇ ਵਿੱਚ ਇਹਨਾਂ ਨੂੰ ਕਿੱਥੇ ਦਿੱਕਤ ਆ ਰਹੀ?
ਮੈਂ ਆਪਣੇ ਸਾਥੀਆਂ ਨਾਲ ਸਾਰਿਆਂ ਨਾਲ ਅਸੀਂ ਸਲਾਹ ਕੀਤੀ, ਅਸੀਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅੱਠ ਤਰੀਕ ਨੂੰ ਅੱਠ ਤਰੀਕ ਨੂੰ ਬਾਰਾਂ ਵਜੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਇੱਕ ਸਾਈਡ ਤੇ ਅਸੀਂ ਆਪਣਾ ਸਾਰਾ ਸਮਾਜ, ਚਾਹੇ ਉਹ ਸਿੱਖ ਸਮਾਜ ਹੋਵੇ, ਚਾਹੇ ਉਹ ਆਪਣਾ ਮੁਸਲਿਮ ਭਾਈਚਾਰਾ ਹੋਵੇ, ਚਾਹੇ ਐਸਸੀ ਭਾਈਚਾਰਾ ਹੋਵੇ, ਚਾਹੇ ਬੀਸੀ ਭਾਈਚਾਰਾ ਹੋਵੇ, ਚਾਹੇ ਕ੍ਰਿਸਚੀਅਨ ਭਾਈਚਾਰਾ ਹੋਵੇ, ਚਾਹੇ ਸਾਡਾ ਹਿੰਦੂ ਭਾਈਚਾਰਾ ਹੋਵੇ, ਅਸੀਂ ਸਾਰਿਆਂ ਨੂੰ ਉੱਥੇ ਬੁਲਾਇਆ। ਬੁਲਾ ਕੇ ਅਸੀਂ ਇੱਕ ਗੱਲ ਕਰਕੇ ਉੱਥੇ ਬਹਿ ਕੇ ਇੱਕ ਗੱਲ ਕਰਨੀ ਆ। ਅਗਰ ਕਿਤੇ ਵੀ ਤੁਹਾਨੂੰ ਲੱਗਦਾ ਕਿ ਮੁਸਲਿਮ ਭਾਈਚਾਰੇ ਵੱਲੋਂ ਇਹ ਗਲਤੀ ਹੋਈ ਆ ਜਾਂ ਗਲਤੀ ਕਸੂਰਵਾਰ ਮੁਸਲਿਮ ਭਾਈਚਾਰਾ ਆ, ਸਾਰਿਆਂ ਤੁਹਾਡੇ ਵਿੱਚ ਬੈਠ ਕੇ, ਜਥੇਬੰਦੀਆਂ ਦੇ ਬਹਿ ਕੇ ਅਸੀਂ ਮਾਫੀ ਮੰਗਾਂਗੇ। ਅਗਰ ਇਹ ਸਾਬਤ ਨਾ ਹੋਇਆ ਕਿ ਮੁਸਲਿਮ ਭਾਈਚਾਰੇ ਨੇ ਕੋਈ ਗਲਤੀ ਕੀਤੀ ਆ, ਪਰਚਾ ਖਾਰਜ ਹੋਣਾ ਚਾਹੀਦਾ। ਦੂਜੀ ਗੱਲ, ਜੇ ਇਸ ਬੰਦੇ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਉੱਤੇ ਮਾਮਲਾ ਦਰਜ ਹੋਣਾ ਚਾਹੀਦਾ। ਸਖਤ ਤੋਂ ਸਖਤ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋਣਾ ਚਾਹੀਦਾ। ਅਸੀਂ ਲਾਸਟ ਗੱਲ ਇਹ ਇਸ ਕਰਕੇ ਆਪਣੀ ਆਵਾਜ਼ ਨੂੰ ਚੱਕ ਰਹੇ ਹਾਂ ਕਿ ਜਿੱਦਾਂ ਯੂਪੀ ਦੇ ਵਿੱਚ, ਪੰਜਾਬ ਨੂੰ ਛੱਡ ਕੇ ਅਦਰ ਜਿੰਨੀਆਂ ਵੀ ਸਟੇਟਾਂ ਦੇ ਵਿੱਚ ਜਦੋਂ ਕਿ ਐਸਸੀ ਭਾਈਚਾਰੇ ਦੇ ਖਿਲਾਫ, ਮੁਸਲਿਮ ਭਾਈਚਾਰੇ ਦੇ ਖਿਲਾਫ ਪ੍ਰੋਪੋਗੰਡਾ ਜਿਹੜਾ ਕਿ ਅਪਣਾਇਆ ਜਾ ਰਿਹਾ, ਉਹ ਪੰਜਾਬ ਦੇ ਵਿੱਚ ਅਸੀਂ ਪ੍ਰੋਪੋਗੰਡਾ ਅਪਣਾਉਣ ਨਹੀਂ ਦਿੱਤਾ ਜਾਵੇਗਾ। ਅੱਜ ਮੁਸਲਮਾਨ ਭਾਈਚਾਰੇ ਦੇ ਨਾਲ ਧੱਕਾ ਹੋਇਆ, ਜਿੱਦਾਂ ਯੂਪੀ ਦੇ ਵਿੱਚ ਘੋੜੀ ਚੜ੍ਹਨ ਤੋਂ ਰੋਕਿਆ ਜਾ ਰਿਹਾ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਸਟੈਚੂਆਂ ਨੂੰ ਤੋੜਿਆ ਜਾ ਰਿਹਾ, ਮੁੱਛ ਰੱਖਣ ਤੋਂ ਰੋਕਿਆ ਜਾ ਰਿਹਾ, ਸੰਵਿਧਾਨ ਨੂੰ ਪਾੜਿਆ ਜਾ ਰਿਹਾ, ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਅਗਰ ਤੁਸੀਂ ਪੰਜਾਬ ਦੇ ਵਿੱਚ ਵੀ ਚਾਹੁੰਦੇ ਹੋ ਤੇ ਕਾਰਵਾਈ ਨਾ ਉਸ ਬੰਦੇ ਤੇ ਕਰਾਇਓ। ਅਗਰ ਤੁਸੀਂ ਜਿੱਦਾਂ ਸਾਰੇ ਭਾਈਚਾਰਾ ਹਿੰਦੂ, ਮੁਸਲਿਮ, ਸਿੱਖ, ਈਸਾਈ ਜਿੱਦਾਂ ਆਪਸ ਦੇ ਵਿੱਚ ਪਿਆਰ ਦੇ ਨਾਲ ਤੁਸੀਂ ਰਹਿਣਾ ਗਿੱਝੇ ਹੋ ਜਾਂ ਪਿਆਰ ਦੇ ਨਾਲ ਰਹਿਣਾ ਚਾਹੁੰਦੇ ਹੋ, ਤੇ ਉਸ ਮੈਣੀ ਤੇ ਮੁਕੱਦਮਾ ਦਰਜ ਕਰਾਉਣਾ ਬਹੁਤ ਜ਼ਰੂਰੀ ਆ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮਾਹੌਲ ਅਮਨ ਦੇ ਨਾਲ ਆਪਾਂ ਰਹਿ ਸਕੀਏ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਬਾਰਾਂ ਵਜੇ ਅੱਠ ਤਰੀਕ ਨੂੰ ਸਾਰੇ ਸਾਂਝੀ ਭਾਈਚਾਰੇ ਦੀ ਜਿਹੜੀ ਕਿ ਇੱਕ ਮੀਟਿੰਗ ਬੁਲਾਈ ਗਈ ਆ। ਅਸੀਂ ਮੀਟਿੰਗ ਦੇ ਵਿੱਚ ਜਿਹੜਾ ਕੀ ਆ ਅਗਲੀ ਰਣਨੀਤੀ ਤੈਅ ਕਰਾਂਗੇ।
Thank you.
ਤੁਸੀਂ ਦੇਖ ਰਹੇ ਹੋ Star News Punjabi.